ਬਹੁਤ ਅਫਸੋਸ ਨਾਲ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਅ, ਮੌਤ ਹੋ ਗਈਆਂ ਹੈਗੀਆਂ। ਮੇਰਾ ਖਿਆਲ ਸੱਤ ਬੰਦੇ ਅ, ਪੂਰੇ ਹੋ ਗਏ, ਰੱਬ ਨੂੰ ਪਿਆਰੇ ਹੋ ਗਏ, ਔਰ ਜਿਹਨਾਂ ਦੀਆਂ ਜ਼ਿਆਦਾ ਬਰਨ ਸੀਗੀਆਂ, ਉਹਨਾਂ ਨੂੰ ਆਈਵੀ ਹਸਪਤਾਲ ਸ਼ਿਫਟ ਕੀਤਾ ਗਿਆ। ਜਦ ਉਰੇ ਦੀ ਸਟਾਫ ਨੂੰ ਪੁੱਛਿਆ ਗਿਆ ਤਾਂ ਉਰੇ ਉਹ ਸਹੂਲਤਾਂ ਹੈ ਨਹੀਂ। ਮੈਂ ਉਹਦੇ ਬਾਰੇ ਬੇਨਤੀ ਕਰਨੀ ਹੈ ਕਿ ਇਹ ਸਹੂਲਤਾਂ ਸਰਕਾਰ ਨੂੰ H P C L ਤੋਂ ਮੰਗਣੀਆਂ ਵੀ ਚਾਹੀਦੀਆਂ, ਔਰ ਉਸ ਦਾ ਕਾਰਨ ਮੈਂ ਦੱਸਦਾ। ਜਿਹੜਾ H P C L ਦੇ ਟੈਂਕਰ ਦੇ ਵਿਸਫੋਟ ਨਾਲ, ਉਹਦੀ ਗੈਸ ਨਾਲ, ਜੋ ਕਿ ਹੈਜ਼ਰਡਸ ਮਟੀਰੀਅਲ ਹੈ, ਉਰੇ ਨੁਕਸਾਨ ਹੋਇਆ, ਉਹਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਅ, ਸੁਪਰੀਮ ਕੋਰਟ ਦਾ ਕੇਸ ਹੈਗਾ M C Mehta versus Union of India, ਜਿਹਨੂੰ ਓਲੀਅਮ ਗੈਸ ਲੀਕ ਕੇਸ ਕਿਹਾ ਜਾਂਦਾ ਹੈ, ਜਿਹਦੇ ਵਿੱਚ ਇੱਕ ਪ੍ਰਿੰਸੀਪਲ ਜਿਹਨੂੰ ਐਬਸੋਲੂਟ ਲਾਇਬਿਲਿਟੀ ਕਹਿੰਦੇ ਆ, ਕਿ ਇਹ ਕੋਈ ਫਰਕ ਨਹੀਂ ਪੈਂਦਾ ਕਿ ਕਿੰਨੇ ਕਿਹਦੇ ਕਾਰਨ ਟ੍ਰੈਜੇਡੀ ਹੋਈ ਹੈ, ਜਿਹੜੀ ਕੰਪਨੀ ਉਸ ਹੈਜ਼ਰਡਸ ਮਟੀਰੀਅਲ ਦੀ ਜ਼ਿੰਮੇਵਾਰ ਹੈ, ਉਹਦਾ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਦੇ ਉੱਤੇ ਇਹ ਐਕਸ਼ਨ ਲਿੱਤਾ ਜਾਵੇ ਤੇ ਉਹ ਕੰਪਨਸੇਸ਼ਨ ਪੇ ਕਰੇ। ਸੋ ਇਹ ਇੱਕ ਲੀਗਲ ਪ੍ਰਿੰਸੀਪਲ ਹੈ ਐਬਸੋਲੂਟ ਲਾਇਬਿਲਿਟੀ ਦਾ, ਜੋ ਕਿ ਮੰਡਿਆਲਾ ਕੇਸ 'ਚ ਲਾਗੂ ਹੈਗਾ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਛੇਤੀ ਤੋਂ ਛੇਤੀ ਜਿਹੜਾ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੇ ਰਹੇ ਹਾਂ, ਪੰਜਾਹ ਤੋਂ ਪਚੱਤਰ ਲੱਖ ਰੁਪਏ ਜਿਨ੍ਹਾਂ ਦਾ ਦੇਹਾਂਤ ਹੋਇਆ ਹੈਗਾ ਔਰ ਜਿਨ੍ਹਾਂ ਦੀ ਪਰਮਨੈਂਟ ਡਿਸੇਬਿਲਿਟੀ ਹੋਈ ਹੈ, ਨੁਕਸਾਨ ਹੋਇਆ, ਉਹਨਾਂ ਨੂੰ ਘੱਟੋ ਘੱਟ ਪੱਚੀ ਤੋਂ ਪੰਜਾਹ ਲੱਖ ਰੁਪਈਆ ਦਿੱਤਾ ਜਾਣਾ ਚਾਹੀਦਾ। ਇੰਟਰਨੈਸ਼ਨਲ ਨੋਰਮਸ ਰਾਹੀਂ ਇਹ ਦੋ ਕਰੋੜ ਤੱਕ ਵੀ ਪਹੁੰਚਣਾ ਚਾਹੀਦਾ ਹੈਗਾ। ਇਸ ਤੋਂ ਇਲਾਵਾ ਇਹ ਕਮਿਊਨਿਟੀ ਦੇ ਵਾਸਤੇ ਇੱਕ ਤਾਂ ਮੰਡਿਆਲੇ ਦੇ ਵਿੱਚ ਸਕੂਲਾਂ, ਹਸਪਤਾਲਾਂ ਦਾ ਪ੍ਰੋਵੀਜ਼ਨ ਹੋਣਾ ਚਾਹੀਦਾ ਹੈ, ਔਰ ਇਸ ਹਸਪਤਾਲ ਦੇ ਵਿੱਚ, civil hospital ਦੇ ਵਿੱਚ ਸਾਡੇ ਉਰੇ ਇੱਕ ਬਰਨ ਯੂਨਿਟ ਐਸਟੈਬਲਿਸ਼ ਹੋਣਾ ਚਾਹੀਦਾ ਹੈ ਤਾਂ ਕਿ ਇਹੋ ਜਿਹੇ ਕੇਸ ਹੈਂਡਲ ਹੋ ਸਕਣ, ਜਿਹਦੇ ਵਿੱਚ I C U staff, trained doctors ਹੋਣੇ ਚਾਹੀਦੇ ਹੈ। ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਵੈਂਟੀਲੇਟਰ ਹਜੇ ਵੀ, ਜਦ ਕਿ ਕੋਵਿਡ ਹੋ ਚੁੱਕਾ ਹੈ, ਉਹ ਹਜੇ ਵੀ ਨਹੀਂ ਲਾਗੂ ਹੈਗਾ ਜੋ ਅੱਜ ਲੋੜ ਸੀਗੀ। Ventilator the provision with doctor and trained staff ਜਿਹੜੇ ਇਹਨੂੰ ਚਲਾ ਸਕਣ, ਉਹ ਸਾਰੇ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ। ਉਹਦੀ ਵੀ ਜ਼ਿੰਮੇਵਾਰੀ H P C L ਦੀ ਹੋਣੀ ਚਾਹੀਦੀ ਹੈ। ਕਿਉਂ? ਜਿਹੜੀ H P C L ਹੈ, ਉਹਦਾ ਤੁਸੀਂ ਜਿਹੜਾ ਸਾਲ ਦੀ ਆਮਦਨ ਹੈ ਚਾਰ ਲੱਖ ਛਿਆਹਠ ਹਜ਼ਾਰ ਤਿੰਨ ਸੌ ਪੈਂਹਠ ਕਰੋੜ ਰੁਪਏ ਉਹਦੀ ਆਮਦਨ ਹੈ। ਇੰਨਾ ਪੈਸਾ ਕਮਾਉਂਦੀ ਹੈ, ਜਿਹਦੇ ਵਿੱਚ ਤਕਰੀਬਨ ਅੱਠ ਹਜ਼ਾਰ ਕਰੋੜ ਉਹਦਾ ਪ੍ਰੋਫਿਟ ਹੀ ਪ੍ਰੋਫਿਟ ਹੈ। ਤੇ ਇਹੋ ਜਿਹੀ ਵੱਡੀ ਕੰਪਨੀ ਜਿਹੜੇ ਭਾਰਤ ਦੇ ਹਰੇਕ ਬੰਦੇ ਤੋਂ ਪੈਸੇ ਖਾ ਖਾ ਕੇ, ਗੈਸ ਬਿਨਾਂ ਕੋਈ ਨਹੀਂ ਰਹਿ ਸਕਦਾ, ਅੱਜ ਉਸ ਥਾਂ ਦੇ ਉੱਤੇ ਜਿੱਥੇ ਇਹ ਭਿਆਨਕ ਹੱਤਿਆ ਹੋਈ ਹੈ, ਉੱਥੇ ਉਹ ਆਪਣਾ ਪੈਸਾ ਮੋੜੇ, ਇਹ ਸਮਾਜ ਨੂੰ ਦਵੇ, ਹਸਪਤਾਲਾਂ ਦਾ ਬੰਦੋਬਸਤ ਕਰੇ ਤਾਂ ਕਿ ਕਦੇ ਵੀ ਇਹੋ ਜਿਹਾ ਹਾਦਸਾ ਹੋਏ, ਉਰੇ ਕੋਈ ਨਾ ਕੋਈ ਬੰਦੋਬਸਤ ਹੋਏ। ਤੇ ਉਹ ਜਿਹੜੇ ਗਰੀਬਾਂ ਦੇ ਉੱਤੇ ਇਹ ਬੀਤਿਆ, ਉਹਨਾਂ ਨੂੰ ਦੋ ਦੋ ਕਰੋੜ ਤੱਕ ਕੰਪਨਸੇਸ਼ਨ ਦੇਣੀ ਚਾਹੀਦੀ ਹੈ।
ਸਰ, ਦੋ ਦੋ ਲੱਖ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਜਿਨ੍ਹਾਂ ਦੀ ਡੈਥ ਹੋਈ ਹੈ, ਜਦਕਿ ਜਿਹੜੇ ਕਿ ਜਿਨ੍ਹਾਂ ਦੀਆਂ ਦੁਕਾਨਾਂ ਜਲੀਆਂ ਨੇ ਉਹਨਾਂ ਵਿੱਚ ਵੀ ਕਾਫੀ ਰੋਸ਼ ਪਾਇਆ ਜਾ ਰਿਹਾ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜਿਵੇਂ ਸਮਝਾਇਆ, ਇਹ ਐਬਸੋਲੂਟ ਲਾਇਬਿਲਿਟੀ ਦਾ ਕੇਸ ਹੈ। ਇਹਦੇ ਵਿੱਚ H P C L ਜਿਹੜੀ ਧਨਾਢ ਕੰਪਨੀ ਹੈ, ਜਿਸ ਨੇ ਸਾਰੇ ਦੇਸ਼ ਵਿੱਚ ਆਪਣਾ ਮਾਲ ਵੇਚ ਕੇ ਚਾਰ ਲੱਖ ਛਿਆਹਠ ਹਜ਼ਾਰ ਤਿੰਨ ਸੌ ਪੈਂਹਠ ਕਰੋੜ ਰੁਪਏ ਪਿਛਲੇ ਸਾਲ ਆਮਦਨ ਕਮਾਈ ਹੈ, ਉਹਨੂੰ ਤਾਂ ਇਹ ਇੱਕ ਬੂੰਦ ਵੀ ਨਹੀਂ ਹੈਗਾ ਸਮੁੰਦਰ 'ਚ ਜੇ ਇਹਨਾਂ ਦਾ ਪੈਸਾ ਪੂਰਾ ਕਰੇ ਔਰ ਆਪਣੀ ਜਿਹੜੀ ਸੁਪਰੀਮ ਕੋਰਟ ਨੇ ਓਲੀਅਮ ਗੈਸ ਕੇਸ ਦੇ ਵਿੱਚ ਐਬਸੋਲੂਟ ਲਾਇਬਿਲਿਟੀ ਦਾ ਰਿਸਪੌਂਸਿਬਿਲਿਟੀ ਕੰਪਨੀ ਤੇ ਲਾਈ ਸੀ, ਉਹਦੇ ਅਧੀਨ ਇਹਨਾਂ ਨੂੰ ਨਾਲ ਦੀ ਨਾਲ ਹੀ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਤੇ ਇੰਸ਼ੋਰੈਂਸ ਵੀ ਇਹੋ ਜਿਹੇ ਇੰਸ਼ੋਰੈਂਸ ਐਕਟ ਅਧੀਨ ਨਾਲ ਦੀ ਨਾਲ ਮਿਲਣੀ ਚਾਹੀਦੀ ਹੈ।